ਸੰਯੁਕਤ ਕਿਸਾਨ ਮੋਰਚਾ ਦੇ ਸੂਬਾ ਆਗੂ Jagjit Singh Dallewal, ਜੋ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਜਿਨ੍ਹਾਂ ਨੂੰ ਅੱਜ 100 ਦਿਨ ਪੂਰੇ ਹੋਣ ਤੋਂ ਬਾਅਦ ਉਹਨਾਂ ਦੇ ਸਮਰਥਨ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਪੰਜਾਬ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ 100-100 ਕਿਸਾਨਾਂ ਦੇ ਜਥੇ ਇੱਕ ਦਿਨ ਦੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ। ਗੁਰਦਾਸਪੁਰ ਦੇ DC ਦਫ਼ਤਰ ਦੇ ਅੱਗੇ ਵੀ 100 ਤੋਂ ਵੱਧ ਕਿਸਾਨਾਂ ਵੱਲੋਂ ਇੱਕ ਦਿਨ ਦੀ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ, ਜਿਸ ਕਰਕੇ ਇਹ ਧਰਨਾ ਖਨੌਰੀ ਬਾਰਡਰ ਤੇ ਸ਼ੁਰੂ ਕੀਤਾ ਗਿਆ ਸੀ, ਜਿਸ ਨੂੰ ਕਿ ਅੱਜ 100 ਦਿਨ ਪੂਰੇ ਹੋ ਚੁੱਕੇ ਨੇ, ਪਰ ਅਜੇ ਤੱਕ ਕੇਂਦਰ ਸਰਕਾਰ ਉਹਨਾਂ ਨੂੰ ਮੀਟਿੰਗਾਂ ਦਾ ਸਮਾਂ ਨਹੀਂ ਦੇ ਰਹੀ। ਤੇ ਅੱਜ ਕਿਸਾਨ ਆਗੂ Jagjit Singh Dallewal ਨੂੰ ਮਰਨ ਵਰਤ ਤੇ ਬੈਠੇ ਹੋਏ 100 ਦਿਨ ਪੂਰੇ ਹੋਣ ਤੋਂ ਬਾਅਦ ਉਹਨਾਂ ਦੀ ਹਮਾਇਤ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਇਹ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਕਿਸਾਨਾਂ ਦੀਆਂ 12 ਮੰਗਾਂ ਸਮੇਤ ਮੁੱਖ ਮੰਗਾਂ ਨੇ MSP ਅਤੇ ਕਾਨੂੰਨ ਬਣਾ ਕੇ ਕਿਸਾਨਾਂ ਨੂੰ ਸਾਰੀਆਂ ਫਸਲਾਂ ਤੇ MSP ਦਿੱਤੀ ਜਾਵੇ।
26 ਨਵੰਬਰ ਤੋਂ ਲਗਾਤਾਰ ਸਰਦਾਰ Dallewal ਸਾਹਿਬ ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਦੀ ਸਪੋਰਟ ਲਈ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਵੱਲੋਂ ਵੀ 100 ਕਿਸਾਨ DC ਦਫ਼ਤਰ ਦੇ ਮੂਹਰੇ ਧਰਨੇ ਤੇ ਬੈਠੇ ਹੋਏ ਨੇ, ਸੰਕੇਤਿਕ ਭੁੱਖ ਹੜਤਾਲ ਕੀਤੀ ਗਈ ਹੈ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ ਇਹਨਾਂ ਨਾਲ। ਪਹਿਲੇ ਆਪਣਾ ਨਾਂ ਦੱਸ ਦਿਓ ਤੇ ਕੀ ਮਕਸਦ ਹੈ ਇਸ ਸੰਕੇਤਿਕ ਭੁੱਖ ਹੜਤਾਲ ਦਾ?
ਜੀ, ਮੈਂ ਨਰਿੰਦਰ ਸਿੰਘ ਕੋਟਲਾ ਬਾਮਾ, ਪੰਜਾਬ ਕਿਸਾਨ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਹਾਂ। ਅੱਜ ਦਾ ਜਿਹੜਾ ਸਾਡਾ ਧਰਨਾ ਵਾ, ਸਾਡਾ ਮਤਲਬ ਇਹੋ ਹੀ ਆ ਵੀ 100 ਦਿਨ ਹੋ ਗਏ Dallewal ਸਾਹਿਬ ਨੂੰ ਬੈਠੇ ਨੂੰ, ਔਰ ਉਹਦੇ ਸਬੰਧ ਦੇ ਵਿੱਚ ਹਰ ਸਟੇਟ ਦੇ ਵਿੱਚ ਹਰ DC ਦਫ਼ਤਰਾਂ ਦੇ ਸਾਹਮਣੇ ਸਾਡੇ ਜਿਹੜੇ ਆ ਆਪਾਂ ਭੁੱਖ ਹੜਤਾਲ ਤੇ ਬੈਠੇ ਆ। ਕਿਉਂ? ਜੇ ਸਾਡਾ ਲੀਡਰ ਭੁੱਖਾ ਬੈਠਾ ਵਾ ਤੇ ਸਾਡਾ ਫਰਜ਼ ਬਣਦਾ ਵਾ ਵੀ ਅਸੀਂ ਉਹਦੀ ਸਪੋਰਟ ਕਰੀਏ। ਸਾਡੀ ਸਪੋਰਟ ਨਾਲ ਉਹਨੂੰ ਐਨਰਜੀ ਮਿਲਦੀ ਆ ਵੀ ਸਾਡੇ ਬੰਦੇ ਜਿਹੜੇ ਮਗਰ ਤੁਰੇ ਹੈਗੇ ਸਾਡੇ। ਦੂਜੀ ਗੱਲ ਆ ਗਈ ਧਰਨਿਆਂ ਦੀ। ਜਿਹੜੀ ਸਰਕਾਰ ਖੁਦ ਧਰਨਿਆਂ ਚੋਂ ਨਿਕਲੀ ਆ, ਜੇ ਉਹ ਧਰਨੇ ਨਾ ਲਾਉਣ ਦਵੇ ਤੇ ਬੜੀ ਸ਼ਰਮ ਵਾਲੀ ਗੱਲ ਆ ਵੀ ਮੈਂ ਖੁਦ ਦੇ ਧਰਨਿਆਂ ਚੋਂ ਨਿਕਲਿਆ ਤੇ ਮੈਂ ਅਗਲੇ ਨੂੰ ਮਨਾ ਕਰਾਂ ਵੀ ਇਹ ਧਰਨਾ ਨਹੀਂ ਲਾਉਣਾ, ਬੜੀ ਨਿੰਦਣਯੋਗ ਗੱਲ ਆ। ਬਾਕੀ ਜਿਹੜੀ ਇਹ ਫੜ ਫੜਾਈ ਵਾਲੀ ਗੱਲ, ਮੈਂ ਬਹੁਤੀ ਲੰਮੀ ਗੱਲ ਨਹੀਂ ਕਰਦਾ। ਫੜ ਫੜਾਈ ਗੱਲ ਕੀਤੀ ਆ, ਇਹ ਅੱਜ ਨਹੀਂ ਚੱਲਦਾ ਆਇਆ ਵਾ। ਇਹ ਇਹਨਾਂ ਚੱਕੀਆਂ 'ਚ ਇਹ ਆਟਾ ਪੀਸਦਾ ਰਹਿਣਾ ਤੇ ਅਸੀਂ ਪੀਸਦੇ ਰਹਿਣਾ। ਅਸੀਂ ਆਪਣੀ ਲੜਾਈ ਲੜੀ ਜਾਣੀ ਆ, ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ ਇਹ ਕੰਮ ਚੱਲੀ ਜਾਣਾ।
ਕਿੰਨੇ ਵਜੇ ਤੱਕ ਅੱਜ ਦੀ ਭੁੱਖ ਹੜਤਾਲ?
ਅੱਜ ਹੀ ਵੇਖੋ ਜੀ, 9 ਵਜੇ ਤੋਂ 6 ਵਜੇ ਤੱਕ ਸਾਡੀ ਭੁੱਖ ਹੜਤਾਲ ਹੈ ਔਰ ਬੈਠੇ ਆ, ਨਹੀਂ ਉੱਠਾਂਗੇ, ਪੂਰੀ ਜੋ ਸਾਨੂੰ ਮਿਲਿਆ ਆਦੇਸ਼ ਉੱਤੇ ਪੂਰੀ ਕਰਾਂਗੇ।
ਸੂਬਾ ਆਗੂ ਸੁਖਦੇਵ ਸਿੰਘ ਭੋਜਰਾਜ ਵੀ ਸਾਡੇ ਨਾਲ ਮੌਜੂਦ ਹੈ। ਤੁਹਾਨੂੰ ਸਵੇਰੇ ਅਰੈਸਟ ਕਰ ਲਿਆ ਗਿਆ ਸੀ, ਲੇਕਿਨ ਕੁਝ ਦੇਰ ਬਾਅਦ 12 ਵਜੇ ਦੇ ਕਰੀਬ ਛੱਡ ਦਿੱਤਾ ਗਿਆ। ਕੀ ਕਾਰਨ ਲੱਗਦਾ ਇਹਦਾ?
ਦੇਖੋ, ਕਾਰਨ ਤਾਂ ਸਾਫ਼ ਹੈ ਕਿ ਚਾਹੇ ਸਰਕਾਰ ਸੂਬੇ ਦੀ ਹੋਵੇ ਚਾਹੇ ਕੇਂਦਰ ਦੀ ਹੋਵੇ, ਸਾਰੀਆਂ ਕਾਰਪੋਰੇਟ ਪੱਖੀ ਨੇ। ਕੋਈ ਨਹੀਂ ਚਾਹੁੰਦੇ ਕਿ ਕਿਸਾਨਾਂ ਦਾ ਕੋਈ ਮਸਲਾ ਹੱਲ ਹੋਵੇ। ਮੀਟਿੰਗ ਚਾਹੇ SKM ਨਾਲ ਸੀਗੀ, bhagwant mann ਦੁਹਾਟੇ ਛੱਡ ਕੇ ਉੱਠੇ ਆ। ਸਾਡੇ ਨਾਲ ਵੀ ਪਹਿਲਾਂ ਹੁੰਦੀਆਂ ਰਹੀਆਂ ਨੇ, ਕਈ ਵਾਰ ਵਾਅਦੇ ਕੀਤੇ ਪੰਜਾਬ ਸਰਕਾਰ ਨੇ, ਉਹ ਨਹੀਂ ਪੂਰੇ ਕੀਤੇ। ਇਸੇ ਤਰ੍ਹਾਂ ਹੀ ਕੇਂਦਰ ਸਰਕਾਰ ਕਰਦੀ ਹੈ। ਹੁਣ ਸਾਨੂੰ ਨਾ ਤਾਂ ਦਿੱਲੀ ਜਾਣ ਦਿੱਤਾ ਜਾ ਰਿਹਾ, ਮੂਹਰੇ ਕੰਧਾਂ ਕੱਢੀਆਂ, ਨਾ ਜਥੇਬੰਦੀਆਂ ਨੂੰ ਚੰਡੀਗੜ੍ਹ ਜਾਣ ਦਿੱਤਾ ਜਾ ਰਿਹਾ, ਉੱਥੇ ਨਾਕੇਬੰਦੀ ਕੀਤੀ ਹੈ। ਜੇ ਅਸੀਂ ਸ਼ਾਂਤਮਈ ਢੰਗ ਦੇ ਨਾਲ ਇੱਥੇ ਅਸੀਂ ਪ੍ਰੋਟੈਸਟ ਕਰਨ ਲੱਗੇ ਸੀ ਤਾਂ ਮੈਨੂੰ ਵੀ ਰਸਤੇ 'ਚ ਸੋਹਲ ਪਿੰਡ ਦੇ ਨੇੜਿਓਂ ਜਿਹੜਾ ਉਹ ਗ੍ਰਿਫਤਾਰ ਕਰਕੇ ਤੇ ਮੀਰਥਲ ਸਾਈਡ ਵੱਲ ਲੈ ਗਏ। ਔਰ ਜਿਹੜੀ ਛੱਡਣ ਦੀ ਗੱਲ ਹੈ, ਉਹ ਇਵੇਂ ਹੈ ਕਿ ਜਦੋਂ ਸਾਡੇ ਸਾਰੇ ਟੀਮਾਂ ਇੱਥੇ ਪਹੁੰਚ ਗਈਆਂ, ਸੱਜਣ ਪਹੁੰਚ ਗਏ, ਸਾਡੇ ਬਾਕੀ ਆਗੂ ਜਿਹੜੇ ਪਹੁੰਚ ਗਏ, ਉਹ ਵੀ ਜਦੋਂ ਸਮੇਂ-ਸਮੇਂ ਤੇ ਇੱਥੇ ਪਹੁੰਚੇ ਆ ਤਾਂ ਉਹਨਾਂ ਨੂੰ ਪੁਲਿਸ ਧਮਕਾਉਂਦੀ ਰਹੀ ਹੈ। ਪਰ ਸਾਰੇ ਇਹ ਜੋ ਯੋਧੇ ਨੇ, ਜੁਝਾਰੂ ਨੇ, ਲੜਨ ਵਾਲੇ ਨੇ, ਇਹ ਇੱਥੇ ਬੈਠ ਗਏ। ਫਿਰ ਮੈਨੂੰ ਛੱਡਣਾ ਮਜਬੂਰੀ ਬਣ ਗਈ ਕਿ ਪ੍ਰਸ਼ਾਸਨ ਸਾਡਾ ਤਾਂ ਚਾਹੁੰਦਾ ਸੀ ਕਿ ਇਹ ਧਰਨਾ ਨਹੀਂ ਲੱਗਣ ਦੇਣਾ, ਪਰ ਜਦੋਂ ਸਾਡੀ ਟੀਮ ਸਾਰੀ ਪਹੁੰਚ ਗਈ ਤਾਂ ਫਿਰ ਉਹਨਾਂ ਨੂੰ ਆਗੂ ਨੂੰ ਵੀ ਛੱਡਣਾ ਪਿਆ।
ਕੇਂਦਰ ਨਾਲ ਸਿੱਧੀ ਲੜਾਈ ਹੈ ਤੁਹਾਡੀ। ਇਹ ਮੋਰਚਾ ਇਹੋ ਜਿਹਾ ਜਿਹਨੇ ਕਦੀ ਆਪਣੇ ਕਾਨੂੰਨ ਨੂੰ ਹੱਥ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਲੱਗਦਾ ਹੈ ਕਿ ਦੋ ਮੀਟਿੰਗਾਂ ਦਾ ਸਿੱਟਾ ਜਿਹੜਾ ਨਿਕਲੇਗਾ ਉਹ ਚੰਗਾ ਹੋਏਗਾ ਅੱਗੇ 19 ਮਾਰਚ ਨੂੰ?
ਬਿਲਕੁਲ, ਹੁਣ ਤੱਕ ਮੀਟਿੰਗਾਂ ਭਾਵੇਂ ਸੁਖਾਵੇਂ ਮਾਹੌਲ 'ਚ ਹੋਈਆਂ, ਪਰ ਪੱਲੇ ਕੁਛ ਨਹੀਂ ਸਾਡੇ ਪਿਆ ਤੇ ਆਸ ਕਰਦੇ ਹਾਂ ਕਿ ਅਗਲੀ ਮੀਟਿੰਗ ਦੇ ਵਿੱਚ ਮਸਲਾ ਹੱਲ ਹੋ ਜਾਏਗਾ। ਪਰ ਜੇ ਕਹਿ ਦਈਏ ਬਹੁਤ ਜ਼ਿਆਦਾ ਕੋਈ ਆਸਵੰਦ ਹੋਈਏ ਤੇ ਉਵੇਂ ਦੀ ਕੋਈ ਗੱਲ ਨਜ਼ਰ ਨਹੀਂ ਆਉਂਦੀ ਸਾਨੂੰ। ਮਤਲਬ ਹਾਲਾਂ ਜਿਹੜਾ ਸੰਘਰਸ਼ ਨੂੰ ਤੇਜ਼ ਕਰਕੇ ਤੇ ਸਰਕਾਰ ਦੇ ਉੱਤੇ ਹੋਰ ਦਬਾਅ ਬਣਾਉਣਾ ਪਏਗਾ।
ਹੋਰ ਵੀ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਅੱਜ ਦੇ ਦਿਨ ਤੋਂ ਤੇ 19 ਦੇ ਦਰਮਿਆਨ ਕੋਈ ਹੋਰ ਰਣਨੀਤੀ ਅਪਣਾਈ ਜਾਏਗੀ, ਕੁਝ ਹੋਰ ਕਰਨ ਦਾ ਪਲਾਨ ਹੈ?
ਵੇਖੋ ਜੀ, ਜਿਵੇਂ ਜਿਵੇਂ ਹੁਕਮ ਉੱਥੋਂ ਆਏਗਾ, ਜਿੱਥੇ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲੱਗਾ ਹੋਇਆ, ਉਵੇਂ ਉਵੇਂ ਉਹਨੂੰ ਪੂਰਾ ਕੀਤਾ ਜਾਏਗਾ। ਜਿਵੇਂ ਅੱਜ ਦੀ ਕਾਲ ਸੀਗੀ ਕਿ ਧਰਨਾ ਦੇਣਾ, ਪ੍ਰਸ਼ਾਸਨ ਜਿਹੜਾ ਸੀਗਾ ਉਹ ਬਹੁਤ ਮੁਸਤੈਦ ਸੀ ਕਿ ਅਸੀਂ ਕਿਸੇ ਵੀ ਤਰੀਕੇ ਨਾਲ ਉਹਨੂੰ ਹੈੱਡਕੁਆਟਰ ਤੇ ਨਹੀਂ ਆਉਣ ਦੇਣਾ, ਪਰ ਫੇਰ ਵੀ ਅਸੀਂ ਇੱਥੇ ਜਿਹੜਾ ਪਹੁੰਚੇ ਹਾਂ ਤੇ ਪਹੁੰਚ ਕੇ ਧਰਨਾ ਲਾਇਆ। ਇਸੇ ਤਰ੍ਹਾਂ ਜਿਵੇਂ ਜਿਵੇਂ ਕਾਲ ਉੱਥੋਂ ਮੋਰਚੇ ਤੋਂ ਆਏਗੀ, ਉਵੇਂ ਉਵੇਂ ਪ੍ਰੋਗਰਾਮ ਕੀਤੇ ਜਾਣਗੇ।
ਜੇ ਸਰਕਾਰ ਨਹੀਂ ਮੰਨਦੀ, 19 ਮਾਰਚ ਦੀ ਮੀਟਿੰਗ ਤੋਂ ਬਾਅਦ ਵੀ ਲੱਗਦਾ ਕਿ ਕੋਈ ਹੱਲ ਨਹੀਂ ਨਿਕਲਿਆ, ਤੇ ਫਿਰ ਅੱਗੋਂ ਕਿੱਦਾਂ ਸਟੈਪ?
ਫੇਰ ਅੱਗੋਂ ਜਿਹੜਾ ਵਾ ਮੋਰਚਾ ਵਾ, ਇਹਨੂੰ ਫਿਰ ਤਿੱਖਾ ਕੀਤਾ ਜਾਏਗਾ ਹੋਰ, ਫਿਰ ਹੋਰ ਜਿਹੜੇ ਆ ਪ੍ਰਬੰਧ ਕੀਤੇ ਜਾਣਗੇ ਇਸ ਤਰ੍ਹਾਂ ਦੇ ਕਿ ਜਿਹਨਾਂ ਨਾਲ ਸਰਕਾਰ ਤੇ ਹੋਰ ਪ੍ਰਭਾਵ ਪਵੇ।
ਤੇ ਬਿਲਕੁਲ ਜੀ, 19 ਮਾਰਚ ਦੀ ਮੀਟਿੰਗ ਨੂੰ ਉਡੀਕਿਆ ਜਾਏਗਾ ਔਰ ਉਸ ਤੋਂ ਬਾਅਦ ਜੇ ਲੋੜ ਪਈ ਤਾਂ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾ ਸਕਦਾ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India News Punjab.